ਪੰਜਾਬ ਵਾਸੀ ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਆ ਕਿ ਪਿਛਲੇ ਲੰਮੇ ਸਮੇਂ ਤੋਂ ਚੰਡੀਗੜ੍ਹ ਮੋਹਾਲੀ ਦੀ ਹੱਦ ਦੇ ਉੱਤੇ ਕੌਮੀ ਇਨਸਾਫ ਮੋਰਚਾ ਚੱਲ ਰਿਹਾ। ਜਿਹੜੇ ਸਾਡੇ ਪੰਜਾਬ ਦੇ ਔਰ ਸਿੱਖ ਸੰਘਰਸ਼ ਦੇ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਲਈ ਤੇ ਇਸ ਕਾਨੂੰਨ ਬਣਾਉਣ ਲਈ ਕਿ ਅੱਗੇ ਤੋਂ ਜਿਹੜੇ ਉਹ ਬੇਅਦਬੀਆਂ ਨਾ ਹੋਣ ਔਰ ਜਿਹੜੇ ਵੀ ਪਹਿਲਾਂ ਕਾਂਡ ਹੋਏ ਨੇ, ਉਹਨਾਂ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਸੋ ਮੋਰਚਾ ਲਗਾਤਾਰ ਜਿੱਤਾਂ ਵੱਲ ਵਧ ਰਿਹਾ। ਹੁਣ ਮੋਰਚੇ ਨੇ ਜਿਹੜਾ ਤਾਜ਼ਾ ਫੈਸਲਾ ਲਿਆ, ਉਹਦੇ 'ਚ ਸਾਰੀਆਂ ਹੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਡ ਅੱਡ ਫਰੰਟਾਂ ਦੇ ਵਿੱਚ ਕੰਮ ਕਰਦੀਆਂ ਨੇ, ਮਜ਼ਦੂਰ ਜਥੇਬੰਦੀਆਂ, ਨੌਜਵਾਨ ਸੰਸਥਾਵਾਂ, ਸਾਡੀਆਂ ਧਾਰਮਿਕ ਸੰਸਥਾਵਾਂ, ਸਾਰਿਆਂ ਵੱਲੋਂ ਸਾਂਝੇ ਤੌਰ ਤੇ ਇੱਕ ਫੈਸਲਾ ਕੀਤਾ ਗਿਆ ਕਿ 15 ਨਵੰਬਰ ਨੂੰ, 14 ਨਵੰਬਰ ਨੂੰ ਪੰਜਾਬ ਤੋਂ ਚੱਲ ਕੇ 15 ਨਵੰਬਰ ਨੂੰ ਦਿੱਲੀ ਦੇ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਤੋਂ ਇਕੱਤਰ ਹੋ ਕੇ ਮਾਰਚ ਕੀਤਾ ਜਾਊਗਾ ਸਰਕਾਰਾਂ ਦੇ ਘਰਾਂ ਵੱਲ ਨੂੰ ਕਿ ਇੰਨੇ ਲੰਮੇ ਸਮੇਂ ਤੋਂ ਜਿਹੜੇ ਸਾਡੇ ਬੰਦੀ ਸਿੰਘ ਨੇ ਜੇਲ੍ਹਾਂ 'ਚ ਬੰਦ ਨੇ, ਉਹ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੈ, ਕਿਉਂਕਿ ਜੋ ਉਹਨਾਂ ਨੇ ਕੀਤਾ ਉਸ ਤੋਂ ਕਿਤੇ ਵੱਧ ਜ਼ਿਆਦਾ ਉਹ ਸਜ਼ਾਵਾਂ ਭੁਗਤ ਚੁੱਕੇ ਨੇ ਔਰ ਤਸੀਹੇ ਵੀ ਝੱਲੇ ਨੇ ਔਰ ਅੱਜ ਵੀ ਉਹ ਜਿਹੜਾ ਜੇਲ੍ਹਾਂ 'ਚ ਬੰਦ ਨੇ। ਇਹ ਦੁਨੀਆ ਦੇ ਜਿਹੜੇ ਮਨੁੱਖੀ ਅਧਿਕਾਰ ਨੇ, ਉਹਨਾਂ ਅਧਿਕਾਰਾਂ ਦੀ ਉਲੰਘਣਾ ਹੈ। ਸੋ ਉਹਦੇ ਲਈ ਅੱਜ ਫਿਰੋਜ਼ਪੁਰ ਦੇ ਜ਼ਿਲ੍ਹੇ ਦੀਆਂ ਜਿਹੜੀ ਕਿਸਾਨ, ਮਜ਼ਦੂਰ, ਧਾਰਮਿਕ ਸੰਸਥਾਵਾਂ ਜਿੰਨੀਆਂ ਵੀ ਨੇ, ਜਥੇਬੰਦੀਆਂ ਨੇ, ਮੀਟਿੰਗ ਹੋਈ ਹੈ ਔਰ ਇਹ ਫੈਸਲਾ ਕੌਮੀ ਇਨਸਾਫ ਮੋਰਚੇ ਦਾ ਕਿ 1 ਨਵੰਬਰ ਨੂੰ, ਕਿਉਂਕਿ 1 ਨਵੰਬਰ ਨੂੰ ਦਿੱਲੀ ਦੇ ਵਿੱਚ ਘੱਲੂਘਾਰੇ ਹੋਏ ਵੱਡੇ, ਜਿਹੜੇ ਪਹਿਲੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਔਰ ਗਿਣ ਮਿੱਥ ਕੇ ਸਟੇਟ ਮਸ਼ੀਨਰੀ ਦੇ ਵੱਲੋਂ ਔਰ ਉਹਨਾਂ ਦੇ ਘਰਾਂ ਉੱਤੇ ਨਿਸ਼ਾਨ ਚਿੰਨ੍ਹ ਲਾ ਕੇ ਕਿ ਇਹ ਸਿੱਖਾਂ ਦੇ ਘਰ ਨੇ, ਔਰ ਇੱਥੋਂ ਤੱਕ ਕਿ ਜਿਸ ਦੇ ਸਿਰ ਤੇ ਪੱਗ ਜਾਂ ਹੱਥ ਵਿੱਚ ਕੜਾ ਵੇਖਿਆ ਗਿਆ, ਉਹਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਔਰਤਾਂ ਦੇ ਨਾਲ ਵੱਡੀ ਪੱਧਰ ਤੇ ਬੇਪਤੀ ਹੋਈ, ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਮਾਰਿਆ ਗਿਆ। ਤਾਂ ਉਸ ਸਮੇਂ ਵੀ ਜਿਹੜਾ ਪੰਜਾਬ ਔਰ ਸਿੱਖ ਜਿਹੜੀ ਵਿਚਾਰ, ਸਿੱਖ ਭਾਈਚਾਰਾ ਉਹ ਗਮਗੀਨ ਮਾਹੌਲ ਦੇ ਵਿੱਚ ਹੁੰਦਾ ਹੈ। ਤਾਂ ਅਜਿਹੇ ਵਿੱਚ ਜਿਹੜੇ ਜਦੋਂ 1 ਨਵੰਬਰ ਨੂੰ ਇਹਨਾਂ ਜਿਹੜਾ ਬੰਦੀ ਸਿੰਘ ਔਰ ਜਿਹੜੇ ਨਸਲਕੁਸ਼ੀ 'ਚ ਮਾਰੇ ਗਏ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਪੰਜਾਬ, ਹਰਿਆਣਾ ਔਰ ਜਿੱਥੇ ਵੀ ਸਿੱਖ ਵਸਦੇ ਨੇ, ਸਿੱਖ ਭਾਈਚਾਰਾ ਵਸਦਾ ਹੈ, ਸਾਰਿਆਂ ਵੱਲੋਂ ਸਾਂਝੇ ਰੂਪ ਦੇ ਵਿੱਚ, ਸੰਗਤ ਰੂਪ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ 1 ਨਵੰਬਰ ਨੂੰ ਸਾਰੇ ਪੰਜਾਬ ਦੇ ਔਰ ਨਾਲ ਲੱਗਦੇ ਸੂਬਿਆਂ ਦੇ ਸਾਰੇ ਗੁਰਦੁਆਰਿਆਂ ਦੇ ਵਿੱਚ ਅਰਦਾਸ ਕੀਤੀ ਜਾਵੇ ਸੰਗਤ ਵੱਲੋਂ ਇਕੱਠੇ ਹੋ ਕੇ, ਔਰ ਇੱਕ ਸੁਨੇਹਾ ਦਿੱਤਾ ਜਾਵੇ ਕਿ 15 ਨਵੰਬਰ ਨੂੰ ਜਿਹੜਾ ਦਿੱਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਹੋਣਾ ਹੈ, ਉਸ ਮਾਰਚ ਦੇ ਵਿੱਚ ਸ਼ਾਮਲ ਹੋਇਆ ਜਾਵੇ ਔਰ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹੋਏ ਕਿ ਇਹਨਾਂ ਬੰਦੀ ਸਿੰਘਾਂ ਨੂੰ ਰਿਹਾਅ ਕਰਾਉਣ 'ਚ, ਕਿਉਂਕਿ ਸਾਡੇ ਜਿਹੜੇ ਗੁਰੂ ਨੇ ਬੰਦੀ ਛੋੜ ਨੇ, ਅਸੀਂ ਬੰਦੀ ਛੋੜ ਦਿਵਸ ਮਨਾ ਕੇ ਹਟੇ ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਔਰ ਜਿਹੜੀ ਸਾਡੀ ਵਿਚਾਰਧਾਰਾ ਪੰਜਾਬੀਆਂ ਔਰ ਸਿੱਖਾਂ ਦੀ, ਇਹ ਦੂਜਿਆਂ ਨੂੰ ਛੁਡਾਉਣ ਵਾਲੀ ਆ, ਤਾਂ ਸਾਡੇ ਆਪਣੇ ਜਦੋਂ ਇੰਨੇ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਨੇ ਤੇ ਅਸੀਂ ਸਾਰੇ ਰਲ ਕੇ ਉਹਨਾਂ ਲਈ ਵੀ ਹੰਭਲਾ ਮਾਰੀਏ। ਸੋ 1 ਨਵੰਬਰ ਨੂੰ ਸਾਡੇ ਵੱਲੋਂ ਬੇਨਤੀ, ਅਪੀਲ ਹੈ ਸਾਰੀ ਸੰਗਤ ਨੂੰ ਕਿ ਹਰ ਗੁਰੂ ਘਰ ਦੇ ਵਿੱਚ, ਪਿੰਡ-ਪਿੰਡ, ਹਰ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਔਰ ਨਾਲ ਹੀ ਸੁਨੇਹਾ ਦਿੱਤਾ ਜਾਵੇ ਕਿ 14 ਨਵੰਬਰ ਨੂੰ ਪੰਜਾਬ, ਹਰਿਆਣਾ ਤੇ ਹੋਰ ਜਗ੍ਹਾ ਤੋਂ ਚੱਲ ਕੇ 15 ਨਵੰਬਰ ਨੂੰ ਦਿੱਲੀ ਦੇ ਵਿੱਚ ਜਿਹੜਾ ਇਹ ਰਿਹਾਈ ਮਾਰਚ ਕਰਨਾ ਹੈ, ਉਹਦਾ ਆਪਾਂ ਸਾਰੇ ਹਿੱਸਾ ਬਣੀਏ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਫਿਰੋਜ਼ਪੁਰ ਦੇ ਵਿੱਚ ਸਾਡੇ ਨਾਲ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਬਾਈ ਬਲਵਿੰਦਰ ਸਿੰਘ ਹੁਣੀ ਜੀ, ਲੋਕ ਅਧਿਕਾਰ ਲਹਿਰ ਤੋਂ, ਬੀਕੇਯੂ ਖੋਸਾ ਤੋਂ ਸਾਡੇ ਆਗੂ ਫਤਿਹ ਸਿੰਘ ਕੋਟਕਰੋੜ ਦੀ ਅਗਵਾਈ ਦੇ ਵਿੱਚ, ਬੀਕੇਯੂ ਡਕੌਂਦਾ ਤੋਂ ਜਗੀਰ ਸਿੰਘ ਖਹਿਰਾ ਜੀ, ਕਿਸਾਨ ਸਟੂਡੈਂਟ ਯੂਨੀਅਨ ਤੋਂ ਜਗਰੂਪ ਭੁੱਲਰ ਜੀ ਔਰ ਸਾਡੇ ਮਜ਼ਦੂਰ ਆਗੂ ਬੱਗਾ ਸਿੰਘ, ਉਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਔਰ ਸਾਡੀਆਂ ਨਿਹੰਗ ਸਿੰਘ ਫੌਜਾਂ ਸਾਰੇ ਇੱਥੇ ਸ਼ਾਮਲ ਹੋਏ ਆ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਅੱਗੇ ਪਹੁੰਚਾਓ ਤਾਂ ਕਿ 1 ਨਵੰਬਰ ਤੇ 15 ਨਵੰਬਰ ਵਾਲੇ ਦੋਨਾਂ ਜਿਹੜੇ ਸੁਨੇਹੇ ਨੇ, ਉਹਨਾਂ ਨੂੰ ਆਪਾਂ ਸਿਰੇ ਚੜ੍ਹਾਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।